ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਮੂਲ ਸੰਕਲਪ ਕਰਾਂਗੇ, ਪ੍ਰਤੀਕ, ਬਿੰਬ ਤੇ ਸ਼ੈਲੀ, ਇਹ ਤਿੰਨ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਸੋ ਇਸ ਤੋਂ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਅਪਲੋਡ ਕਰ ਚੁੱਕੇ ਹਾਂ ਅਨੁਕਰਨ ਕੀ ਹੈ, ਵਿਰੇਚਨ ਕੀ ਹੈ, ਕਲਾਸੀਕਲਵਾਦ ਕੀ ਹੈ। ਸੋ ਤੁਸੀਂ ਉਹ ਵੀਡੀਓ ਵਾਚ ਕਰ ਸਕਦੇ ਹੋ ਅਗਰ ਤੁਸੀਂ ਨਹੀਂ ਦੇਖੀ। ਹੁਣ ਇਸ ਦੇ ਵਿੱਚ ਆਪਾਂ ਕਰਾਂਗੇ ਪ੍ਰਤੀਕ। ਹਾਂਜੀ, ਪ੍ਰਤੀਕ ਕੀ ਹੁੰਦਾ? ਪ੍ਰਤੀਕ ਕਿਸੇ ਅਦ੍ਰਿਸ਼, ਅਦ੍ਰਿਸ਼ ਉਹ ਚੀਜ਼ ਹੁੰਦੀ ਜਿਸ ਨੂੰ ਆਪਾਂ ਦੇਖ ਨਾ ਸਕੀਏ, ਠੀਕ ਹੈ, ਜਾਂ ਅਵਿਅਕਤ ਮਤਲਬ ਕਿ ਜਿਸ ਨੂੰ ਆਪਾਂ ਡਿਸਕ੍ਰਾਈਬ ਨਾ ਕਰ ਸਕੀਏ, ਦਾ ਦ੍ਰਿਸ਼ ਤੇ ਵਿਅਕਤੀਗਤ ਰੂਪ ਹੁੰਦਾ। ਪ੍ਰਤੀਕ ਮਤਲਬ ਕਿ ਕਿਸੇ ਅਦ੍ਰਿਸ਼ ਚੀਜ਼ ਜਾਂ ਜਿਸ ਨੂੰ ਆਪਾਂ ਕੋਈ ਡਿਸਕ੍ਰਾਈਬ ਨਾ ਕਰ ਸਕੀਏ, ਉਸ ਦਾ ਦ੍ਰਿਸ਼ ਕੀ ਆ? ਪ੍ਰਤੀਕ ਹੈ। ਤੇ ਇਹਦੇ ਵਿੱਚ ਉਪਮੇय ਦੇ ਸਥਾਨ ਤੇ ਉਪਮਾਨ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਉਪਮੇय ਦੀ ਥਾਂ ਤੇ ਕਿਹਦੀ ਵਰਤੋਂ ਕੀਤੀ ਹੁੰਦੀ ਆ? ਉਪਮਾਨ ਦੀ। ਤੇ ਪ੍ਰਤੀਕਵਾਦ ਕਾਵਿ ਦਾ ਇੱਕ ਪ੍ਰਗਟਾ ਢੰਗ ਹੁੰਦਾ। ਤੇ ਇੱਕ ਸਟੂਡੈਂਟਸ ਉਪਮਾ ਕੀ ਹੁੰਦਾ ਤੇ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਉਪਮੇय ਉਹ ਹੁੰਦਾ ਜਿਸ ਦੀ ਕਿਸੇ ਨਾਲ ਤੁਲਨਾ ਕੀਤੀ ਜਾਵੇ। ਮੰਨ ਲਓ ਜਿਵੇਂ ਆਪਾਂ ਕਹਿ ਦਈਏ ਵੀ ਤੇਰੇ ਵਾਲ ਚਾਂਦੀ ਵਰਗੇ ਹਨ, ਤਾਂ ਵਾਲ ਕੀ ਨੇ? ਉਪਮੇय ਨੇ, ਕਿਉਂਕਿ ਵਾਲਾਂ ਦੀ ਤੁਲਨਾ ਆਪਾਂ ਚਾਂਦੀ ਨਾਲ ਕਰ ਰਹੇ ਹਾਂ। ਜਿਸ ਵਸਤੂ ਦੀ ਤੁਲਨਾ ਕਰੀ ਜਾ ਰਹੀ ਹੈ ਉਹ ਉਪਮੇय ਆ, ਜਿਹਦੇ ਨਾਲ ਕੀਤੀ ਜਾਂਦੀ ਆ ਉਹ ਉਪਮਾਨ ਆ। ਚਾਂਦੀ ਨਾਲ ਕੀਤੀ ਗਈ ਉਹ ਉਪਮਾਨ ਆ, ਠੀਕ ਹੈ। ਜਿਵੇਂ ਆਪਾਂ ਕਹਿ ਦਈਏ ਵੀ ਤੇਰਾ ਰੰਗ ਚਾਂਦੀ ਵਰਗਾ ਹੈ, ਰੰਗ ਕੀ ਆ? ਉਪਮੇय ਆ। ਕਿਹਦੇ ਨਾਲ ਤੁਲਨਾ ਕੀਤੀ ਗਈ ਆ? ਚਾਂਦੀ ਨਾਲ, ਉਹ ਉਪਮਾਨ ਆ। ਜਿਹਦੇ ਨਾਲ ਤੁਲਨਾ ਕੀਤੀ ਜਾਂਦੀ ਉਹ ਉਪਮਾਨ ਆ, ਜਿਸ ਦੀ ਤੁਲਨਾ ਕੀਤੀ ਜਾਂਦੀ ਆ ਉਪਮੇय ਹੁੰਦਾ। ਤੇ ਪ੍ਰਤੀਕਵਾਦ ਕਾਵਿ ਦਾ ਇੱਕ ਪ੍ਰਗਟਾ ਢੰਗ ਹੈ। ਇਹਦੇ ਵਿੱਚ ਪ੍ਰਤੀਕਾਂ ਰਾਹੀਂ ਆਪਾਂ ਜੀਵਨ ਦੇ ਬੌਧਿਕ, ਸਦਾਚਾਰਿਕ ਤੇ ਭਾਵਕ ਅਰਥ ਜਾਂ ਕੀਮਤਾਂ ਨੂੰ ਪ੍ਰਗਟਾਉਂਦੇ ਹਾਂ। ਜਿਵੇਂ ਕਿ ਦੁਸਹਿਰੇ ਦੇ ਮੌਕੇ 'ਤੇ ਰਾਵਣ ਦੇ ਪੁਤਲੇ 'ਤੇ 11ਵਾਂ ਜਿਹੜਾ ਸਿਰ ਹੁੰਦਾ ਉਹ ਇੱਕ ਪ੍ਰਤੀਕ ਦੇ ਤੌਰ 'ਤੇ ਵਰਤਿਆ ਜਾਂਦਾ, ਜਿਹੜਾ ਕਿ ਖੋਤੇ ਦਾ ਹੁੰਦਾ। ਉਹ ਇਸ ਗੱਲ ਦਾ ਪ੍ਰਤੀਕ ਹੁੰਦਾ ਕਿ ਰਾਵਣ ਨੇ ਚਾਰ ਵੇਦ, ਛੇ ਸ਼ਾਸਤਰਾਂ ਦਾ ਵਿਦਵਾਨ ਹੁੰਦੇ ਹੋਏ ਵੀ ਉਸ ਦਾ ਦਿਮਾਗ ਹੈ ਜਿਹੜੇ ਕਿ ਖੋਤੇ ਦੀ ਤਰ੍ਹਾਂ ਖਰਾ ਦਿਮਾਗ ਹੈ। ਤੇ ਪ੍ਰਤੀਕਾਂ ਦੀਆਂ ਕੀਮਤਾਂ ਦੋ ਤਰੀਕੇ ਦੀਆਂ ਹੁੰਦੀਆਂ ਨੇ, ਇੱਕ ਅੰਦਰਲੀ ਤੇ ਇੱਕ ਬਾਹਰਲੀ। ਇਸ ਦਾ ਆਪਾਂ ਅਰਥ ਸਧਾਰਨ ਹੁੰਦਾ ਤੇ ਦੂਜੀ ਦਾ ਮਤਲਬ ਕਿ ਇੱਕ ਦਾ ਅਰਥ ਦਾ ਜਿਹੜਾ ਹੁੰਦਾ ਜਿਹੜਾ ਕਿ ਅੰਦਰ ਅੰਦਰ ਇੱਕ ਦਾ ਅਰਥ ਸਧਾਰਨ ਹੁੰਦਾ, ਇੱਕ ਦਾ ਹੁੰਦਾ ਵਿਸ਼ੇਸ਼। ਜਿਵੇਂ ਕਿ ਤਿਰੰਗੇ ਝੰਡੇ ਦੇ ਵਿੱਚ ਲਾਲ ਰੰਗ ਕਾਹਦਾ ਪ੍ਰਤੀਕ ਹੁੰਦਾ? ਕੁਰਬਾਨੀ ਦਾ, ਮਤਲਬ ਕਿ ਸਿੰਬਲ ਕਾਹਦਾ, ਠੀਕ ਹੈ। ਹਰਾ ਰੰਗ ਖੁਸ਼ਹਾਲੀ ਦਾ ਪ੍ਰਤੀਕ ਹੁੰਦਾ, ਚਿੱਟਾ ਰੰਗ ਹੁੰਦਾ ਅਮਨ ਸ਼ਾਂਤੀ ਦਾ ਪ੍ਰਤੀਕ। ਤੇ ਐਵੇਂ ਮੁੱਢਲੇ ਕਾਲ ਦੇ ਵਿੱਚ ਲੋਕ ਆਪਣੀ ਬੋਲੀ ਦੇ ਵਿੱਚ ਅਲੰਕਾਰ ਬਹੁਤ ਵਰਤਦੇ ਸੀ ਤੇ ਬੋਲੀ ਅਜੇ ਬਣ ਹੀ ਰਹੀ ਸੀ। ਵਿਚਾਰਾਂ ਦੇ ਮੁਕਾਬਲੇ ਵਸਤਾਂ ਦੀ ਗਿਣਤੀ, ਜਿਹੜੀ ਵਸਤੂਆਂ ਸੀ ਉਹਨਾਂ ਦੀ ਗਿਣਤੀ ਵੱਧ ਗਈ, ਤਾਂ ਫਿਰ ਹਰ ਵਸਤੂ ਲਈ ਇੱਕ ਨਵਾਂ ਸ਼ਬਦ ਘੜ ਲਿਆ ਵੀ ਇਹ ਵਸਤੂ ਲਈ ਇਹ ਸ਼ਬਦ ਦੇ ਦਿਓ, ਇਹ ਵਸਤੂ ਲਈ ਇਹ ਸ਼ਬਦ ਦੇ ਦਿਓ। ਤਾਂ ਉਹ ਸ਼ਬਦ ਉਸ ਵਸਤੂ ਦਾ ਕੀ ਬਣਨ ਲੱਗ ਗਏ ਫਿਰ? ਪ੍ਰਤੀਕ ਬਣਨ ਲੱਗ ਗਏ, ਠੀਕ ਹੈ। ਮਤਲਬ ਕਿ ਜਦੋਂ ਸ਼ਬਦਾਂ ਦੀ ਗਿਣਤੀ ਘੱਟ ਗਈ ਬਟ ਵਸਤੂਆਂ ਜ਼ਿਆਦਾ ਵੱਧ ਗਈਆਂ, ਤਾਂ ਫਿਰ ਉਹਨਾਂ ਵਸਤੂਆਂ ਨੂੰ ਜਿਹੜੇ ਨਾਂ ਦਿੱਤੇ ਗਏ ਉਹਨਾਂ ਲਈ ਉਹ ਕੀ ਬਣ ਗਏ? ਇੱਕ ਪ੍ਰਤੀਕ ਬਣ ਗਏ।
ਸਾਹਿਤ ਵਿੱਚ ਅਤੇ ਖਾਸ ਕਰਕੇ ਕਵਿਤਾ ਵਿੱਚ ਪ੍ਰਤੀਕਾਂ, ਸੰਕੇਤਾਂ ਦੀ ਬਹੁਤ ਜ਼ਿਆਦਾ ਮਹੱਤਤਾ ਹੁੰਦੀ ਹੈ, ਬਹੁਤ ਜ਼ਿਆਦਾ ਇਹਦੇ ਵਿੱਚ ਵਰਤੇ ਜਾਂਦੇ ਨੇ, ਠੀਕ ਆ। ਕਵੀ ਆਪਣੀ ਕਵਿਤਾ ਦੇ ਵਿੱਚ ਬਹੁਤ ਸਾਰੇ ਪ੍ਰਤੀਕ ਵਰਤਦਾ ਤਾਂ ਕਿ ਉਸ ਟੋਪਿਕ ਨੂੰ ਚੰਗੇ ਢੰਗ ਦੇ ਨਾਲ ਜਿਹੜੇ ਕਿ ਸਮਝਿਆ ਜਾ ਸਕੇ ਜਾਂ ਜਿਹੜੇ ਕਿ ਉਹ ਵਧੀਆ ਇੰਟਰਸਟਿੰਗ ਕਵਿਤਾ ਬਣ ਸਕੇ। ਅਤੇ ਸਾਹਿਤ ਦੇ ਖੇਤਰ ਵਿੱਚ ਪ੍ਰਤੀਕਵਾਦ ਦਾ ਪ੍ਰਯੋਗ, ਅਤੇ ਸਾਹਿਤ ਦੇ ਖੇਤਰ ਦੇ ਵਿੱਚ ਪ੍ਰਤੀਕਵਾਦ ਦਾ ਪ੍ਰਯੋਗ 1770 ਈਸਵੀ ਦੇ ਲਗਭਗ ਫਰਾਂਸੀਸੀ ਭਾਸ਼ਾ ਦੇ ਕਵੀਆਂ ਨੇ ਕੀਤਾ ਸੀ। ਫਰਾਂਸੀਸੀ ਭਾਸ਼ਾ ਦੇ ਜਿਹੜੇ ਕਵੀ ਸੀ, ਉਹਨਾਂ ਨੇ ਕੀਤਾ ਸੀ। ਪ੍ਰਕਿਰਤੀ ਦੇ ਪਦਾਰਥ ਜਾਂ ਵਸਤਾਂ ਕਵੀ ਲਈ ਇੱਕ ਸੰਕੇਤ ਦਾ ਕੰਮ ਕਰਦੀਆਂ ਨੇ। ਮਤਲਬ ਕਿ ਪ੍ਰਕਿਰਤੀ ਦੇ ਪਦਾਰਥ ਜਾਂ ਵਸਤੂਆਂ ਕਵੀ ਲਈ ਇੱਕ ਸੰਗੀਤ ਦਾ ਕੰਮ ਕਰਦੀਆਂ ਨੇ, ਜਿਵੇਂ ਬੇੜੀ ਜੀਵਨ ਯਾਤਰਾ ਦਾ ਸੰਕੇਤ ਹੈ ਅਤੇ ਸਾਗਰ ਸੰਸਾਰ ਦਾ। ਪ੍ਰਤੀਕਾਂ ਦੀ ਹੋਂਦ ਪੰਜਾਬੀ ਨਾਟਕ ਦੇ ਵਿੱਚ ਵੀ ਆਪਾਂ ਨੂੰ ਬਹੁਤ ਮਿਲਦੀ ਹੈ। ਸੰਤ ਸਿੰਘ ਸੇਖੋਂ ਦਾ ਨਾਟਕ ਬਾਬਾ ਬੋਹੜ ਪੰਜਾਬ ਦੇ ਇਤਿਹਾਸ ਦਾ ਪ੍ਰਤੀਕ ਆ। ਸੰਤ ਸਿੰਘ ਸੇਖੋਂ ਦਾ ਜਿਹੜਾ ਨਾਟਕ ਆ ਬਾਬਾ ਬੋਹੜ, ਉਹ ਪੰਜਾਬ ਦੇ ਇਤਿਹਾਸ ਦਾ ਪ੍ਰਤੀਕ ਆ। ਸੁਰਜੀਤ ਸਿੰਘ ਸੇਠੀ ਦੇ ਨਾਟਕ ਮਰਦ ਮਰਦ ਨਹੀਂ ਤੀਵੀਂ ਤੀਵੀਂ ਨਹੀਂ, ਇਹਦੇ ਵਿੱਚ ਇੱਕ ਬਿਰਛ ਨੂੰ ਇੱਕ ਸਮਾਜਿਕ ਬੰਧਨ ਦੇ ਤੌਰ 'ਤੇ ਇੱਕ ਪ੍ਰਤੀਕ ਦੇ ਰੂਪ ਦੇ ਵਿੱਚ ਵਰਤਿਆ ਗਿਆ। ਅਤੇ ਧਾਰਮਿਕ ਖੇਤਰ ਵਿੱਚ ਵੀ ਪ੍ਰਤੀਕਾਂ ਦਾ ਬਹੁਤ ਮਹੱਤਵ ਆ। ਪਰਮਾਤਮਾ ਨਿਰਾਕਾਰ ਹੈ, ਠੀਕ ਹੈ, ਜਿਸ ਦਾ ਕੋਈ ਆਕਾਰ ਨਹੀਂ, ਤਾਂ ਉਸਦਾ ਨਾਂ, ਉਸਦੀ ਮੂਰਤੀ, ਉਹ ਕੀ ਨੇ? ਉਹਦੇ ਪ੍ਰਤੀਕ ਨੇ। ਸੰਸਾਰ, ਸੂਰਜ ਸਾਰੇ ਸੰਸਾਰ ਦੇ ਵਿੱਚ ਪਰਮਾਤਮਾ ਦਾ ਇੱਕ ਪ੍ਰਮੁੱਖ ਪ੍ਰਤੀਕ ਮੰਨਿਆ ਜਾਂਦਾ ਅਤੇ ਪ੍ਰਕਾਸ਼ ਗਿਆਨ ਦਾ। ਅਤੇ ਉਪਨਿਸ਼ਦ ਨੇ ਜਿਹੜੇ 108, ਅਤੇ ਇਹਨਾਂ ਵਿੱਚ ਪੰਛੀ ਜੀਵ ਆਤਮਾ ਦਾ ਪ੍ਰਤੀਕ ਨੇ। ਪੰਛੀ ਕੀ ਨੇ? ਜੀਵ ਆਤਮਾ ਦਾ ਪ੍ਰਤੀਕ ਨੇ। ਅਤੇ ਪ੍ਰਤੀਕ ਲੰਬਾਇਆ ਹੋਇਆ ਰੂਪਕ ਹੀ ਹੁੰਦਾ। ਅਤੇ ਸਪੈਂਸਰ ਦੀ ਮਹਾਨ ਕਿਰਤ ਫੇਅਰੀ ਕੁਈਨ ਵਿੱਚ ਪ੍ਰਤੀਕਾਂ ਦੀ ਸੁੰਦਰ ਵਰਤੋਂ ਆਪਾਂ ਨੂੰ ਮਿਲਦੀ ਹੈ। ਸੋ ਇਹ ਸੀ ਤੁਹਾਡਾ ਪ੍ਰਤੀਕ। ਅੱਗੇ ਆਪਾਂ ਕਰਦੇ ਹਾਂ ਬਿੰਬ। ਹਾਂਜੀ, ਬਿੰਬ ਸਾਹਿਤਕਾਰ ਦੇ ਭਾਵ ਪ੍ਰਗਟਾਵੇ ਦਾ ਸਾਧਨ ਨੇ। ਬਿੰਬ ਕੀ ਨੇ? ਸਾਹਿਤਕਾਰ ਕਿਵੇਂ ਇਹਦੇ ਆਪਣੇ ਭਾਵ ਪ੍ਰਗਟਾ ਕਰ ਰਿਹਾ, ਉਹਦੇ ਕੀ ਸਾਧਨ ਨੇ ਇਹ ਬਿੰਬ। ਆਪਾਂ ਆਮ ਰੂਪ 'ਚ ਕਹਿ ਸਕਦੇ ਹਾਂ, ਸਧਾਰਨ ਰੂਪ ਦੇ ਵਿੱਚ, ਕਿ ਬਿੰਬ ਦਾ ਅਰਥ ਕਿਸੇ ਮੂਲ ਵਸਤੂ ਦੀ, ਕਿਸੇ ਕੋਈ ਜਿਹੜੀ ਮੂਲ ਵਸਤੂ ਹੈ, ਕੋਈ ਓਰੀਜਨਲ ਜਿਹੜੀ ਵਸਤੂ ਆ, ਉਹਦਾ ਪ੍ਰਤੀਕਿਰਤ ਜਾਂ ਪ੍ਰਤੀਛਾਇਆ, ਮਤਲਬ ਕਿ ਉਹਦਾ ਇੱਕ ਆਪਾਂ ਉਹਦਾ ਕਹਿ ਸਕਦੇ ਹਾਂ ਕਿ ਪਰਛਾਵੇਂ ਦੀ ਤਰ੍ਹਾਂ, ਠੀਕ ਹੈ। ਕੋਲਰਿਜ ਮੁਤਾਬਕ ਬਿੰਬ ਕਿਸੇ ਸੰਵੇਦਨਾ ਦੀ ਅਨੁਕ੍ਰਿਤੀ, ਕੋਈ ਭਾਵ, ਕੋਈ ਮਾਨਸਿਕ ਘਟਨਾ, ਕੋਈ ਅਲੰਕਾਰ ਜਾਂ ਵਸਤੂਆਂ ਦੀ ਤੁਲਨਾਤਮਕ ਇਕਾਈ ਤੱਕ ਹੋ ਸਕਦਾ। ਕੇਵਲ ਇਸ ਦੇ ਵਿੱਚ ਕਿਸੇ ਤੱਥ ਨੂੰ ਪੇਸ਼ ਕਰਨ ਦੀ ਸਮਰੱਥਾ ਦਾ ਹੋਣਾ ਜ਼ਰੂਰੀ ਆ।
ਕਿਹਾ ਜਾ ਸਕਦਾ ਕਿ ਬਿੰਬ ਸਾਡੀਆਂ ਪਹਿਲੀਆਂ ਅਨੁਭੂਤੀਆਂ ਅਤੇ ਭਾਵਨਾਵਾਂ ਦਾ ਮੂਰਤੀਮਾਨ ਹੁੰਦਾ, ਜਿਸ ਦੇ ਵਿੱਚ ਆਵੇਗ, ਸੰਵੇਦਨਾ, ਭਾਵਨਾ ਦਾ ਹੋਣਾ ਲਾਜ਼ਮੀ ਆ। ਅਤੇ ਇਹ ਅਲੰਕਾਰ, ਉਪਮਾਨਾਂ, ਰੂਪਕਾਂ, ਮੁਹਾਵਰਿਆਂ ਆਦਿ ਦੇ ਵਿੱਚ ਇਹਨਾਂ ਸਾਰਿਆਂ ਤੋਂ ਵੱਖ ਹੋ ਕੇ ਵੀ ਅਭਿਵਿਅਕਤ ਹੁੰਦੇ ਨੇ। ਬਿੰਬਾਂ ਨੂੰ ਕਾਵਿ ਦਾ ਪ੍ਰਮੁੱਖ ਗੁਣ ਜਾਂ ਵਿਸ਼ੇਸ਼ਤਾ ਮੰਨਣ ਵਾਲੇ ਸਿਧਾਂਤ ਨੂੰ ਬਿੰਬਵਾਦ ਦਾ ਨਾਂ ਦਿੱਤਾ ਜਾਂਦਾ। ਇਸ ਦੇ ਵਿੱਚ ਬਿੰਬਾਂ ਰਾਹੀਂ ਜੀਵਨ ਦੇ ਬੌਧਿਕ, ਸਦਾਚਾਰਕ ਅਤੇ ਭਾਵੁਕ ਅਰਥ ਪ੍ਰਗਟਾਏ ਜਾ ਸਕਦੇ ਨੇ। ਅਤੇ ਭਾਵੇਂ ਸ਼ਬਦ ਅਸੀਂ ਸਧਾਰਨ ਤੌਰ 'ਤੇ ਵਰਤਦੇ ਹਾਂ, ਪਰ ਉਹ ਕਿਸੇ ਖਾਸ ਹਵਾਲੇ ਦੇ ਬਿੰਬ ਹੁੰਦੇ ਨੇ। ਉਦਾਹਰਨ ਲਈ ਜਦੋਂ ਕਿਸੇ ਸ਼ੇਰ ਦੇ ਨਾਲ ਤੁਲਨਾ ਦਿੰਦੇ ਹਾਂ ਤਾਂ ਸਾਡਾ ਭਾਵ ਇਹ ਨਹੀਂ ਹੁੰਦਾ ਕਿ ਵਿਅਕਤੀ ਸ਼ੇਰ ਆ, ਬਲਕਿ ਉਹਦੇ ਵਿਚਲੀ ਜਿਹੜੀ ਸੂਰਬੀਰਤਾ ਹੈ ਉਹ ਸ਼ੇਰ ਦੇ ਨਾਲ ਸਿਮਿਲਰਟੀ ਹੈ। ਠੀਕ ਹੈ। ਅਤੇ ਬਿੰਬਾਂ ਦੀ ਬਹੁਤੀ ਵਰਤੋਂ ਕਵਿਤਾ ਵਿੱਚ ਕੀਤੀ ਜਾਂਦੀ ਆ, ਸਾਹਿਤ ਦੇ ਕਵਿਤਾ ਭਾਗ ਦੇ ਵਿੱਚ ਕੀਤੀ ਜਾਂਦੀ ਹੈ। ਇਹਦਾ ਕਾਰਨ ਇਹ ਹੈ ਕਿ ਇਹ ਬਿੰਬਵਾਦੀ ਸ਼ਬਦਾਂ ਦੇ ਸੰਜਮ ਵੱਲ ਖਾਸ ਧਿਆਨ ਦਿੰਦੇ ਨੇ ਅਤੇ ਇਹ ਸ਼ਬਦਾਂ ਦਾ ਸੰਜਮ ਹੀ ਕਵਿਤਾ ਦਾ ਇੱਕ ਜ਼ਰੂਰੀ ਵਿਸ਼ੇਸ਼ਤਾ ਮੰਨੀ ਜਾਂਦੀ ਹੈ। ਅਤੇ ਦੂਜਾ ਕਾਰਨ ਹੈ ਕਿ ਬਿੰਬ ਪ੍ਰਯੋਗ ਨਾਲ ਰਚਨਾ ਵਿੱਚ ਅਸਪਸ਼ਟਤਾ ਆ ਜਾਂਦੀ ਹੈ। ਅਤੇ ਬਿੰਬਵਾਦੀ ਕਲਾਕਾਰ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਆਪਣੇ ਹਾਵ ਭਾਵ ਕੁਛ ਬਿੰਬਾਂ ਰਾਹੀਂ ਪ੍ਰਗਟ ਕਰਦੇ ਨੇ। ਸਾਹਿਤ ਰਚਨਾ ਵਿੱਚ ਬਿੰਬ ਵਿਧਾਨ ਦਾ ਰੂਪ ਬਹੁਤ ਕਰਕੇ ਕਵੀ ਜਾਂ ਲੇਖਕ ਆਪਣੀ ਸ਼ਖਸੀਅਤ 'ਤੇ ਡਿਪੈਂਡ ਕਰਦਾ ਉਹਨਾਂ ਦਾ। ਅਤੇ ਬਿੰਬ ਵਿਧਾਨ ਵਿੱਚ ਬਿੰਬ ਕਈ ਪ੍ਰਕਾਰ ਦੇ ਹੋ ਸਕਦੇ ਨੇ, ਜਿਵੇਂ ਰਸ ਬਿੰਬ, ਸਪਰਸ਼ ਬਿੰਬ, ਰੂਪ ਬਿੰਬ, ਨਾਦ, ਗੰਧ ਅਤੇ ਮਨੋਵਿਗਿਆਨਿਕ ਬਿੰਬ। ਹਾਂਜੀ, ਰਸ ਬਿੰਬ ਕਿਹੜਾ? ਇਹਨੂੰ ਆਪਾਂ ਸਵਾਦ ਪਰਕ ਬਿੰਬ ਵੀ ਕਹਿ ਦਿੰਦੇ ਹਾਂ ਰਸ ਬਿੰਬ ਨੂੰ। ਇਸ ਦਾ ਸੰਬੰਧ ਜੀਭ ਨਾਲ ਆ ਅਤੇ ਇਹ ਬਿੰਬ ਰਸ ਦਾ ਸੂਚਕ ਹੈ, ਜਿਸ ਤੋਂ ਪਤਾ ਲੱਗਦਾ ਕਿ ਕੋਈ ਚੀਜ਼ ਰਸੀਲੀ ਆ, ਮਿੱਠੀ ਆ, ਫਿੱਕੀ ਆ, ਕੌੜੀ ਆ ਜਾਂ ਬੇਰਸੀ ਆ। ਜਿਵੇਂ ਤੈਨੂੰ ਵੇਖਿਆ ਸਬਰ ਨਾ ਆਵੇ, ਯਾਰਾ ਤੇਰਾ ਘੁੱਟ ਭਰ ਲਾਂ। ਫਰੀਦਾ ਸ਼ੱਕਰ ਖੰਡ ਨਿਵਾਤ, ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਸਪਰਸ਼ ਬਿੰਬ, ਇਹ ਬਿੰਬ ਅਨੁਭਵ ਮਹਿਸੂਸ ਕਰਵਾਉਂਦਾ, ਜਿਵੇਂ ਲੋਟਣ ਬਣ ਮਿੱਤਰਾ ਜੇ ਤੂੰ ਗੋਰੀਆਂ ਗੱਲ੍ਹਾਂ ਦਾ ਰਸ ਲੈਣਾ। ਚੁੰਬਕੀ ਗ੍ਰਸੀ ਨੂੰ ਸੁਣ ਸਖੀ ਜੋ ਜੋ ਛੁਡਾਵਣ ਲਗਸੀ, ਆਪ ਗ੍ਰਸਿਆ ਜਾਵਸੀ ਐਸਾ ਹੈ ਉਹ ਖਿੱਚਦਾਰ ਰੁੱਖ। ਰੂਪ ਬਿੰਬ, ਰੂਪ ਬਿੰਬ ਨੂੰ ਆਪਾਂ ਦ੍ਰਿਸ਼ਟੀ ਦੇਖਣ ਦੇ ਨਾਲ ਆਪਾਂ ਸਮਝਾਂਗੇ, ਦ੍ਰਿਸ਼ਟੀ ਦੇਖਣਾ, ਠੀਕ ਹੈ। ਅਤੇ ਇਹ ਇੱਕ ਕਿਸਮ ਦੀ ਤਸਵੀਰ ਹੁੰਦੇ ਨੇ ਜਿਹੜੇ ਆਪਣੇ ਅੱਖਾਂ ਦੇ ਅੱਗੇ ਤਸਵੀਰ ਬਣ ਜਾਂਦੀ ਆ ਸਾਡੇ ਮਨ ਦੇ ਵਿੱਚ। ਜਿਵੇਂ ਸਿਰ 'ਤੇ ਪੰਡ ਚੁੱਕੀ ਚੁੱਕੀ ਪੰਡ ਘਾਹ ਦੀ, ਪੈਲਾਂ ਪਾਉਂਦੀ ਝੋਲੇ ਖਾਂਦੀ ਝੋਲੇ ਖਾਂਦੀ, ਆਈ ਕੁੜੀ ਪੋਠੋਹਾਰ ਦੀ। ਅਤੇ ਨਾਦ ਬਿੰਬ ਸੁਣਨ ਸ਼ਕਤੀ ਨਾਲ ਸੰਬੰਧਿਤ ਹੈ। ਦੁਰਗਾ ਬੈਨ ਸੁਣਦੀ ਹੱਸੀ ਹੜ ਹੜਾਏ, ਡਮਕ ਡਮਕ ਡੋਰੂ ਡਮਕਾਂਦੀ। ਗੰਧ ਬਿੰਬ, ਇਸ ਬਿੰਬ ਦਾ ਸੰਬੰਧ ਸੁੰਘਣ ਸ਼ਕਤੀ ਨਾਲ, ਜਿਵੇਂ ਕੱਛਾਂ ਦੀ ਕੀ ਗੱਲ ਹੈ ਹਿਲਾਵਾਂ ਭਰੀ ਹੋਈ ਬਦਬੋਈ, ਠੀਕ ਹੈ, ਸੁੰਘਣ ਨਾਲ। ਅਤੇ ਮਨੋਵਿਗਿਆਨਿਕ ਜਿਹਦੇ ਵਿੱਚ ਮਾਨਸਿਕ ਤਸਵੀਰ ਆਪਾਂ ਨੂੰ ਇਨ ਬਿਨ ਪੇਸ਼ ਹੁੰਦੀ ਹੈ। ਦਿਲ ਮੁੜਦਾ ਹੀ ਨਹੀਂ ਉਸਦੇ ਦਰੋਂ, ਦਿਲ ਮੁੜਦਾ ਹੀ ਨਹੀਂ ਉਸਦੇ ਦਰੋਂ, ਦੇਖਿਆ ਜਾ ਕੇ ਨਾ ਜਾ ਕੇ ਦੇਖਿਆ।
ਅਤੇ ਬਿੰਬਵਾਦ ਦੀ ਧਾਰਨਾ ਪਲੈਟੋ ਦੇ ਸਮੇਂ ਤੋਂ ਚੱਲੀ ਆ ਰਹੀ ਹੈ। ਪੰਜਾਬੀ ਸਾਹਿਤ ਵਿੱਚ ਖਾਸ ਕਰਕੇ ਕਵਿਤਾ ਵਿੱਚ ਬਿੰਬ ਦਾ ਪ੍ਰਯੋਗ ਮੁੱਢ ਤੋਂ ਹੀ ਹੁੰਦਾ ਰਿਹਾ, ਮੁੱਢ ਤੋਂ ਮਤਲਬ ਕਿ ਸ਼ੁਰੂ ਤੋਂ। ਬਾਬਾ ਫਰੀਦ ਜੀ ਨੇ ਆਪਣੀ ਕਵਿਤਾ ਵਿੱਚ ਬਿੰਬਾਂ ਅਤੇ ਪ੍ਰਤੀਕਾਂ ਦਾ ਕਾਫੀ ਪ੍ਰਯੋਗ ਕੀਤਾ ਅਤੇ ਲਗਭਗ ਹਰ ਕਾਲ ਦੀ ਪੰਜਾਬੀ ਕਵਿਤਾ ਵਿੱਚ ਸਾਨੂੰ ਬਿੰਬ ਵਿਧਾਨ ਦੇ ਰੂਪ ਮਿਲਦੇ ਨੇ। ਸੋ ਇਹ ਸੀ ਤੁਹਾਡਾ ਬਿੰਬ ਵਾਲਾ ਟੌਪਿਕ। ਹੁਣ ਆਪਾਂ ਨੈਕਸਟ ਕਰਦੇ ਹਾਂ, ਸ਼ੈਲੀ ਕੀ ਹੈ। ਹਾਂਜੀ, ਸ਼ੈਲੀ ਸਟਾਈਲ, ਸ਼ੈਲੀ ਮਤਲਬ ਕਿ ਸਟਾਈਲ। ਹਰ ਇੱਕ ਲੇਖਕ ਦਾ ਆਪਣਾ ਹੀ ਲਿਖਣ ਢੰਗ, ਆਪਣੀ ਹੀ ਸ਼ੈਲੀ, ਆਪਣਾ ਹੀ ਸਟਾਈਲ ਹੁੰਦਾ ਅਤੇ ਇਸ ਲਿਖਣ ਢੰਗ ਨੂੰ ਹੀ ਜਦੋਂ ਇਹ ਪੱਕੇ ਰੂਪ ਦੇ ਵਿੱਚ ਪਰਿਵਰਤਿਤ ਹੋ ਜਾਂਦੀ ਹੈ, ਅਸੀਂ ਉਹਨੂੰ ਕੀ ਕਹਿ ਦਿੰਦੇ ਹਾਂ? ਸ਼ੈਲੀ ਕਹਿ ਦਿੰਦੇ ਹਾਂ। ਕਿਸੇ ਵੀ ਦੋ ਲਿਖਾਰੀਆਂ ਦਾ ਲਿਖਣ ਢੰਗ ਇੱਕ ਨਹੀਂ ਹੋ ਸਕਦਾ। ਸ਼ੈਲੀ ਕਈ ਪੱਛਮੀ ਵਿਦਵਾਨਾਂ ਨੇ ਵੀ ਇਹਦੇ ਵਿੱਚ ਵੱਖ-ਵੱਖ ਵਿਆਖਿਆ ਦਿੱਤੀ ਹੈ, ਜਿਵੇਂ ਕਿ ਜੇ ਵੀ ਮਿਡਲਟਨ ਮਰੇ ਆਪਣੀ ਪੁਸਤਕ ਦੇ ਵਿੱਚ ਲਿਖਦੇ ਨੇ ਪ੍ਰੋਬਲਮ ਆਫ the style, ਠੀਕ ਹੈ। ਸਟਾਈਲ ਮੀਨਸ ਦਾ। ਅਤੇ ਸ਼ੈਲੀ ਦੀ ਕਈ ਪੱਛਮੀ ਵਿਦਵਾਨਾਂ ਨੇ ਵੀ ਵੱਖ-ਵੱਖ ਸ਼ਬਦਾਂ ਵਿੱਚ ਆਪਣੀ ਵਿਆਖਿਆ ਦਿੱਤੀ ਹੈ, ਜਿਵੇਂ ਜੇ ਵੀ ਮਿਲਟਨ ਨੇ, ਠੀਕ ਹੈ। ਸ਼ੈਲੀ ਦਾ ਅਰਥ ਉਹ ਜਾਤੀ ਬਿਆਨ ਦੇ ਢੰਗ ਨੇ ਜਿਨ੍ਹਾਂ ਰਾਹੀਂ ਅਸੀਂ ਕਿਸੇ ਲਿਖਾਰੀ ਨੂੰ ਪਛਾਣ ਸਕਦੇ ਹਾਂ। ਮਤਲਬ ਕਿ ਜਿਵੇਂ ਹਰ ਇੱਕ ਦੇ ਲਿਖਣ ਦਾ ਢੰਗ ਆਪਣਾ ਹੀ ਅੰਦਾਜ਼ ਹੁੰਦਾ, ਆਪਾਂ ਨੂੰ ਜਦੋਂ ਉਹਦੇ ਲਿਖਣ ਦੇ ਢੰਗ ਤੋਂ ਪਤਾ ਲੱਗ ਜਾਂਦਾ ਕਿ ਹਾਂ, ਇਹ ਇਸ ਬੰਦੇ ਨੇ ਲਿਖਿਆ ਹੈ ਨਾ, ਇਸ ਦੀ ਵਰਡਿੰਗ ਹੈ ਇਹ, ਆਪਾਂ ਨੂੰ ਪਤਾ ਲੱਗ ਜਾਂਦਾ। ਤਾਂ ਸੇਮ ਉਸੇ ਤਰ੍ਹਾਂ ਰਾਈਟਰ ਦੀ ਵਰਡਿੰਗ ਵੀ ਆਪਾਂ ਨੂੰ ਮਹਿਸੂਸ ਪੜ੍ਹਦੇ ਹਾਂ ਜਦੋਂ ਆਪਾਂ ਉਹਨਾਂ ਦੇ ਚੈਪਟਰਸ ਹੈ ਨਾ, ਕਵਿਤਾਵਾਂ ਜਾਂ ਆਪਾਂ ਉਹਨਾਂ ਦੇ ਨਾਟਕ, ਨਾਵਲ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਵੀ ਕਿਹਨਾਂ ਦੁਆਰਾ ਲਿਖਿਆ ਹੋਇਆ, ਲਿਖਣ ਦੇ ਢੰਗ ਤੋਂ ਪਤਾ ਲੱਗ ਜਾਂਦਾ। ਤਾਂ ਇਹ ਚੰਗੇ ਗਦ ਸ਼ੈਲੀਕਾਰ ਦੀ ਲਿਖਤ ਪੜ੍ਹ ਕੇ ਅਸੀਂ ਕਹਿਣ ਯੋਗ ਹੋ ਜਾਣਗੇ ਕਿਸ ਲਿਖਾਰੀ ਦੀ ਰਚਨਾ। ਚੰਗੇ ਗਦ ਸ਼ੈਲੀਕਾਰ ਸਟਾਈਲਿਸ਼ ਉੱਤੇ ਪਰਿਭਾਸ਼ਾ ਠੀਕ ਢੁਕਦੀ ਹੈ। ਜਿੰਨਾ ਚਿਰ ਕੋਈ ਲਿਖਾਰੀ ਇਸ ਯੋਗ ਨਹੀਂ ਹੋ ਜਾਂਦਾ ਕਿ ਉਹ ਲਿਖਤ ਤੋਂ ਪਛਾਣਿਆ ਜਾਏ, ਅਸੀਂ ਇਸ ਨੂੰ ਚੰਗਾ ਗਦ ਸ਼ੈਲੀਕਾਰ ਨਹੀਂ ਕਹਿ ਸਕਦੇ। ਤਾਂ ਇਹ ਕਹਿਣਾ ਗਲਤ ਨਹੀਂ ਕਿ ਹਰ ਲਿਖਾਰੀ ਦਾ ਇੱਕ ਆਪਣਾ ਵੱਖਰਾ ਜਾਂ ਜਾਤੀ ਲਿਖਣ ਢੰਗ ਹੁੰਦਾ। ਸ਼ੈਲੀ ਨੂੰ ਪੋਪ ਨੇ ਵੀ ਇਹਨਾਂ ਅਰਥਾਂ ਵਿੱਚ ਲਿਖਿਆ, ਉਹ ਲਿਖਦਾ ਸਟਾਈਲ, ਠੀਕ ਹੈ, ਤੁਸੀਂ ਰੀਡ ਕਰ ਲੈਣਾ ਸਟਾਈਲ, ਅਗਰ ਯਾਦ ਹੁੰਦਾ ਤਾਂ ਕਰ ਲੈਣਾ, ਨਹੀਂ ਛੱਡ ਵੀ ਸਕਦੇ ਹੋ। ਮਤਲਬ ਕਿ ਜਿਹੜੇ ਇਹ ਡੈਫੀਨੇਸ਼ਨ ਦਿੱਤੀਆਂ ਹੋਈਆਂ ਨੇ, style is a broadest sense is fundamentally a personal quality, ਠੀਕ ਹੈ। ਪੋਪ ਨੇ ਸ਼ੈਲੀ ਨੂੰ ਡਰੈਸ ਆਫ the thought ਵੀ ਕਿਹਾ। ਅਤੇ ਸ਼ੈਲੀ ਗੁੰਝਲਦਾਰ ਵੀ ਹੋ ਸਕਦੀ ਹੈ ਅਤੇ ਸਪਸ਼ਟ ਵੀ, ਭਾਵ ਕਿ ਕਈ ਕਵਿਤਾਵਾਂ ਜਾਂ ਕਈ ਨਾਟਕ, ਨਾਵਲ ਇਹੋ ਜਿਹੇ ਹੁੰਦੇ ਨੇ ਕਿ ਆਪਾਂ ਨੂੰ ਸਮਝ ਨਹੀਂ ਆਉਂਦੇ ਅਤੇ ਕਈ ਬਹੁਤ ਹੀ ਈਜ਼ੀਲੀ ਸਮਝ ਆ ਜਾਂਦੇ, ਸਪਸ਼ਟ ਹੋ ਜਾਂਦੇ ਨੇ। ਸ਼ੈਲੀ ਗੁੱਟ ਵੀ ਹੋ ਸਕਦੀ ਹੈ ਅਤੇ ਪਤਲੀ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਸ ਮਨੁੱਖੀ ਦਿਮਾਗ ਦੇ ਵਿੱਚ ਕੋਈ ਖਿਆਲ ਜਦ ਤੱਕ ਸਪਸ਼ਟ ਰੂਪ ਦੇ ਵਿੱਚ ਨਹੀਂ ਪਲਦਾ, ਉਦੋਂ ਤੱਕ ਜੇਕਰ ਉਹ ਉਸ ਨੂੰ ਲਿਖ ਦੇਵੇ ਤਾਂ ਉਹ ਸ਼ੈਲੀ ਦੇ ਵਿੱਚ ਸਪਸ਼ਟਤਾ ਨਹੀਂ ਆ ਸਕਦੀ, ਕਿਉਂਕਿ ਜਦ ਤੱਕ ਉਸਦੇ ਆਪਣੇ ਦਿਮਾਗ ਦੇ ਵਿੱਚ ਗੁੰਝਲ ਆ ਤਾਂ ਫਿਰ ਉਹ ਲਿਖਤ ਕਿਵੇਂ ਹੋ ਸਕਦੀ ਹੈ, ਹੈ ਨਾ। ਅਤੇ ਇੱਕ ਹੋਰ ਅੰਗਰੇਜ਼ੀ ਸਮਾਲੋਚਕ ਅਤੇ ਵਿਦਵਾਨ ਨੇ ਸ਼ੈਲੀ ਨੂੰ ਵੀ ਇਹਨਾਂ ਸ਼ਬਦਾਂ ਦੇ ਵਿੱਚ ਵਿਆਖਿਆ ਕੀਤੀ ਹੈ ਕਿ ਭਾਵ ਕਿ ਇਹ ਹੈ ਕਿ ਜੇਕਰ ਕਿਸੇ ਨੇ ਕੁਝ ਜਾਤੀ ਤੌਰ 'ਤੇ ਆਖਣਾ ਤਾਂ ਉਹ ਆਪਣਾ ਨਿਵੇਕਲਾ ਢੰਗ ਆਖਣ ਲਈ ਲੱਭ ਲਏਗਾ, ਇਸ ਨੂੰ ਹੀ ਅਸੀਂ ਉਸਦੀ ਸ਼ੈਲੀ ਕਹਾਂਗੇ।
ਅਤੇ ਜਿਵੇਂ ਹਡਸਨ ਦਾ ਕਥਨ ਹੈ, "If someone has really personal to say, he seldom fails to find a personal way in which to say." ਅਤੇ ਥੋੜ੍ਹੇ ਸ਼ਬਦਾਂ ਵਿੱਚ ਅਸੀਂ ਸ਼ੈਲੀ ਦੀ ਪਰਿਭਾਸ਼ਾ ਮੈਂ ਕਹਿ ਸਕਦੇ ਹਾਂ ਕਿ ਕਿਸੇ ਲੇਖਕ ਦਾ ਲਿਖਣ ਦਾ ਢੰਗ ਜੋ ਉਸਦਾ ਆਪਣਾ ਅਤੇ ਨਿਵੇਕਲਾ, ਦੂਜਿਆਂ ਤੋਂ ਅਲੱਗ ਆ, ਵੱਖਰਾ, ਉਹ ਉਹਦੀ ਸ਼ੈਲੀ ਆ। ਅਤੇ ਇੱਕ ਚੰਗਾ ਸ਼ੈਲੀਕਾਰ ਵਾਲੀ ਤਿੰਨ ਗੱਲਾਂ ਦਾ ਧਿਆਨ ਹੋਣਾ ਜ਼ਰੂਰੀ ਹੈ। ਲਿਖਤ ਵਿੱਚ ਪਕੇਰਾਪਣ, ਭਾਵ ਕਿ ਲਿਖਣ ਦੇ ਚੰਗੇ ਅਭਿਆਸ ਨਾਲ ਲਿਖਤ ਵਿੱਚ ਚੰਗਾ ਪਕੇਰਾਪਣ ਆ ਸਕਦਾ ਪ੍ਰੈਕਟਿਸ ਨਾਲ। ਸ਼ੈਲੀ ਨੂੰ ਸੁੰਦਰ ਬਣਾਉਣ ਲਈ ਚੰਗੇ ਸਾਹਿਤਕ ਅਧਿਐਨ ਹੋਣਾ ਚਾਹੀਦਾ। ਸ਼ੈਲੀ ਵਿੱਚ ਸਾਦਗੀ, ਸਪਸ਼ਟਤਾ ਲਿਆਉਣ ਲਈ ਬੋਲੀ 'ਤੇ ਕਾਬੂ ਅਤੇ ਸਾਹਿਤਿਕ ਬੋਲੀ ਦੀ ਵਰਤੋਂ ਹੋਣੀ ਚਾਹੀਦੀ ਹੈ। ਸੋ ਇਹ ਸੀ ਤੁਹਾਡੇ ਤਿੰਨ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਮੂਲ ਸਿਧਾਂਤ ਜਾਂ ਮੂਲ ਸੰਕਲਪ। Thanks.